ਅੱਜ ਆਏ ਜੀ ਗੁਰਦੁਆਰਾ ਢੱਕੀ ਸਾਹਿਬ ਦੇਖਣ। ਪੂਰਾ ਜੰਗਲੀ ਏਰੀਆ ਹੀ ਹੈ। ਪੂਰਾ ਜੰਗਲ ਐਂ ਲੱਗਦਾ ਸਾਨੂੰ ਜਿਵੇਂ ਹਿਮਾਚਲ 'ਚ ਹੀ ਚੱਲ ਗਏ ਹੁੰਦੇ ਹਾਂ। ਜਾਨਵਰ ਵੀ ਬਹੁਤ ਆ ਇੱਥੇ। ਹਾਂ। ਬਹੁਤ ਲੋਕ ਆਉਂਦੇ ਦੇਖਣ। ਪੂਰਾ ਜੰਗਲੀ ਏਰੀਆ ਮਤਲਬ ਸਾਰਾ ਬਹੁਤ ਸੋਹਣਾ ਬਣਿਆ, ਜੰਗਲ 'ਚ ਮੰਗਲ ਲੱਗੇ ਹੋਏ ਆ ਪੂਰੇ।
ਸਤਿਗੁਰੂ ਦਾ ਪਿਆਰ ਲਾਇਆ ਹੈ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਸਾਡੇ ਜੀਵਨ ਦਾਤੇ ਨੇ ਮਹਾਂਪੁਰਖ। ਸੋ ਬਹੁਤ ਬਹੁਤ ਕਰੋੜਾਂ ਵਾਰ ਧੰਨਵਾਦ ਕਰਦੇ ਹਾਂ ਮਹਾਂਪੁਰਖਾਂ ਦਾ। ਆਓ ਸਤਿਗੁਰੂ ਦੀ ਹਜ਼ੂਰ ਅੰਮ੍ਰਿਤ ਬਾਣੀ।
ਆਹ ਅਜਾਇਬ ਘਰ ਬਣਿਆ ਬਾਈ ਜੀ ਵਿੱਚ। ਇਹ ਵੀ ਪੁਰਾਣੇ ਸਟਾਈਲ 'ਚ ਹੀ ਆ ਸਾਰਾ। ਢੱਕੀ ਸਾਹਿਬ ਬਹੁਤ ਸੋਹਣਾ ਬਣਿਆ, ਜੰਗਲ 'ਚ ਪੂਰਾ 500 ਕਿੱਲੇ 'ਚ ਦੱਸਦੇ ਆ ਵੀਰੇ ਬਣਿਆ ਵਾ ਗੁਰਦੁਆਰਾ ਸਾਹਿਬ ਜਿਹੜਾ ਵਿੱਚ ਹੀ। ਮਤਲਬ ਹਰੇਕ ਤਰ੍ਹਾਂ ਦਾ ਇੱਥੇ ਜਾਨਵਰ ਆ। ਤੇ ਆਹ ਮਹਾਂਪੁਰਸ਼ਾਂ ਦੀ ਕੁਟੀਆ, ਇੱਧਰ ਬੈਠੇ ਲੋਕ। ਆਹ ਵਿੱਚ ਜੰਗਲ ਦੇ ਸਾਰੇ ਕੁਟੀਆਂ ਬਣਾਈਆਂ ਛੋਟੀਆਂ ਛੋਟੀਆਂ, ਹਰ ਇੱਕ ਤਰ੍ਹਾਂ ਦੀਆਂ, ਬਹੁਤ ਸੋਹਣੀਆਂ ਸੋਹਣੀਆਂ। ਸਾਰੇ ਰੱਖੇ ਤੇ ਘੋੜੇ, ਹਰ ਤਰ੍ਹਾਂ ਦਾ ਜਾਨਵਰ ਇੱਥੇ। ਇਹ ਬਹੁਤ ਸੋਹਣਾ ਬਣਾਇਆ, ਪਾਣੀ ਹੈ, ਮੱਛੀਆਂ ਵਾ, ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਇੱਥੇ। ਉਹ ਵਿਚਾਲੇ ਬੈਠਣ ਨੂੰ ਬਹੁਤ ਸੋਹਣਾ ਬਣਾਇਆ ਥੜਾ। ਅਸੀਂ ਵਾਪਸ ਚੱਲੇ ਆਂ ਬਾਈ ਜੀ। ਬਹੁਤ ਵਧੀਆ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਵਧੀਆ ਚੀਜ਼ਾਂ। ਕਈ ਜਾਨਵਰ ਸਾਨੂੰ ਮਿਲੇ ਨਹੀਂ, ਐਲੀਫੈਂਟ ਜਿਵੇਂ ਕੱਠ ਚਾਰੇ ਸੀਗਾ, ਸਾਖੀ ਕਰਕੇ ਮਿਲੇ ਨਹੀਂ ਗੇ, ਬਹੁਤ ਦੂਰ ਲੈ ਗਏ ਸੀਗੇ ਇੱਥੋਂ। ਬਹੁਤ ਕੁਛ ਆ ਘੁੰਮਣ ਨੂੰ ਇੱਥੇ, ਜ਼ਰੂਰ ਆਉਣਾ ਤੁਸੀਂ ਸਾਰਿਆਂ ਨੇ।